ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਮੌਜੂਦ ਹਾਂ ਧਮਤਾਨ ਸਾਹਿਬ ਦੇ ਰੇਲਵੇ ਸਟੇਸ਼ਨ ਦੇ ਉੱਪਰ। ਇੱਥੇ ਤੁਹਾਡੇ ਨਾਲ ਇੱਕ ਬੜੀ ਮਹੱਤਵਪੂਰਨ ਜਾਣਕਾਰੀ ਅਸੀਂ ਸਾਂਝੀ ਕਰਨ ਲੱਗੇ ਆਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਧਮਤਾਨ ਸਾਹਿਬ ਇਤਿਹਾਸਿਕ ਗੁਰੂ ਘਰ ਹੈਗਾ, ਜਿੱਥੇ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਗੁਰੂ ਘਰ ਹੈ, ਜਿਸ ਨੂੰ ਦਰਸ਼ਨੀ ਡਿਉਢੀ ਦਾ ਵਰ ਦਿੱਤਾ ਗਿਆ ਹੈਗਾ। ਜੋ ਵੀ ਇੱਥੋਂ ਦਰਸ਼ਨ ਕਰਕੇ Shri Hazur Sahib ਵੱਲ ਜਾਵੇਗਾ, ਉਸ ਦੀ ਯਾਤਰਾ ਸਫਲ ਹੋਵੇਗੀ। ਤਸਵੀਰਾਂ 'ਚ ਤੁਸੀਂ ਧਮਤਾਨ ਸਾਹਿਬ ਰੇਲਵੇ ਸਟੇਸ਼ਨ ਦਾ ਦ੍ਰਿਸ਼ ਦੇਖ ਰਹੇ ਹੋਵੋਗੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਹਰ ਸ਼ੁੱਕਰਵਾਰ ਨੂੰ ਲੋਕ ਮੌਜੂਦ ਹੁੰਦੇ ਨੇ। ਸਿੱਖ ਸੰਗਤ ਸੇਵਾ ਕਰਨ ਦੇ ਲਈ ਇੱਥੇ ਮੌਜੂਦ ਹੁੰਦੀ ਹੈ। ਹਰ ਸ਼ੁੱਕਰਵਾਰ ਨੂੰ ਧਮਤਾਨ ਸਾਹਿਬ ਰੇਲਵੇ ਸਟੇਸ਼ਨ ਦੇ ਉੱਪਰ Shri Hazur Sahib ਨੂੰ ਜਾਣ ਵਾਲੀ ਟ੍ਰੇਨ 2 ਤੋਂ 3 ਮਿੰਟਾਂ ਦੇ ਲਈ ਰੁਕਦੀ ਹੈ। ਹਰ ਸ਼ੁੱਕਰਵਾਰ ਨੂੰ ਸਮਾਂ ਜਿਹੜਾ 4:58 ਮਿੰਟਾਂ ਦੇ ਉੱਪਰ ਇਹ ਟ੍ਰੇਨ ਇੱਥੇ ਰੁਕਦੀ ਹੈਗੀ ਤੇ ਯਾਤਰੀਆਂ ਨੂੰ ਜਿਹੜਾ ਸਿੱਖ ਮਰਿਆਦਾ ਦੇ ਅਨੁਸਾਰ ਗੁਰੂ ਘਰਾਂ ਦੀ ਜੋ ਮਰਿਆਦਾ ਹੈਗੀ ਕਿ ਭੁੱਖਿਆਂ ਨੂੰ ਲੰਗਰ ਛਕਾਉਣਾ, ਲੰਗਰ ਛਕਾਇਆ ਜਾਂਦਾ ਹੈਗਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿੰਨੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਮੌਜੂਦ ਨੇ, ਜੋ ਪਾਣੀ ਦੀ ਸੇਵਾ, ਦਾਲ ਰੋਟੀ ਦੀ ਸੇਵਾ ਜਿਹੜੀ ਇੱਥੇ ਕਰਦੇ ਨੇਗੇ। ਹਰ ਸ਼ੁੱਕਰਵਾਰ ਗੁਰੂ ਘਰ ਤੋਂ ਜਿਹੜਾ ਲੰਗਰ ਬਣ ਕੇ ਆਉਂਦਾ ਹੈਗਾ। ਤੁਸੀਂ ਤਸਵੀਰਾਂ ਦੇਖੋ ਕਿ ਟ੍ਰੇਨ ਹੈ ਜਿਹੜੀ ਉਸ ਦੇ ਕੋਲ ਸੇਵਾ ਕਰਨ ਦੇ ਲਈ ਕਿੰਨੇ ਲੋਕ ਖੜ੍ਹੇ ਹੋਏ ਨੇ। ਇਹ ਸੇਵਾ ਬਿਨਾਂ ਕਿਸੇ ਭੇਦਭਾਵ ਤੋਂ ਕੀਤੀ ਜਾਂਦੀ ਹੈ, ਚਾਹੇ ਉਹ ਯਾਤਰੀ ਹਜ਼ੂਰ ਸਾਹਿਬ ਨੂੰ ਜਾ ਰਹੇ ਹੋਣ ਜਾਂ ਫਿਰ ਨਾ ਜਾ ਰਹੇ ਹੋਣ। ਜਿੰਨਾ ਮਰਜ਼ੀ ਲੰਬਾ ਸਫ਼ਰ ਕਿਉਂ ਨਾ ਕਰਕੇ ਆਏ ਹੋਣ, ਇੱਥੇ ਆ ਕੇ ਉਹਨਾਂ ਸਾਰੇ ਯਾਤਰੀਆਂ ਦੀ ਥਕਾਵਟ ਜ਼ਰੂਰ ਉਤਰ ਜਾਂਦੀ ਹੈ, ਕਿਉਂਕਿ ਇੱਥੇ ਪੀਣ ਦੇ ਲਈ ਪਾਣੀ ਦੀਆਂ ਬੋਤਲਾਂ ਵੰਡੀਆਂ ਜਾਂਦੀਆਂ ਨੇ ਤੇ ਲੰਗਰ ਜਿਹੜਾ ਉਹ ਛਕਾਇਆ ਜਾਂਦਾ ਹੈ। ਪੂਰੀ ਟ੍ਰੇਨ ਨੂੰ ਜਿਹੜਾ ਇੱਥੇ ਲੰਗਰ ਛਕਾਇਆ ਜਾਂਦਾ ਹੈ, ਇਹ ਨਹੀਂ ਕਿ ਕਈ ਕੁਝ ਖਾਸ ਡੱਬਿਆਂ ਨੂੰ ਛਕਾਇਆ ਜਾਂਦਾ ਹੋਵੇ। ਅਸੀਂ ਤਸਵੀਰਾਂ ਦੇ ਵਿੱਚ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਦਿਆਂਗੇ। ਜਿੰਨੀ ਵੀ ਸੰਗਤ, ਜਿੰਨੇ ਵੀ ਲੋਕ ਇਸ ਟ੍ਰੇਨ ਦੇ ਵਿੱਚ ਮੌਜੂਦ ਹੁੰਦੇ ਨੇ, ਸਾਰਿਆਂ ਤੱਕ ਲੰਗਰ ਪਹੁੰਚਾਇਆ ਜਾਂਦਾ ਹੈਗਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋਗੇ, ਹਰ ਸ਼ੁੱਕਰਵਾਰ ਨੂੰ ਇੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਨ ਦੇ ਲਈ ਪਹੁੰਚਦੇ ਨੇ। ਇਹ ਤਸਵੀਰਾਂ ਨੇ ਧਮਤਾਨ ਸਾਹਿਬ ਰੇਲਵੇ ਸਟੇਸ਼ਨ ਦੀਆਂ। ਤੁਸੀਂ ਦੇਖ ਲਓ ਕਿਸ ਤਰੀਕੇ ਨਾਲ ਲੋਕਾਂ ਨੂੰ ਜਿਹੜਾ ਪ੍ਰਸ਼ਾਦਾ ਉਹ ਦਿੱਤਾ ਜਾ ਰਿਹਾ ਹੈਗਾ, ਰੋਟੀ ਦਿੱਤੀ ਜਾ ਰਹੀ ਹੈ ਲੋਕਾਂ ਨੂੰ ਪੈਕਿੰਗ ਕਰਕੇ, ਜਿਹੜੇ ਪ੍ਰੋਪਰ ਤਰੀਕੇ ਦੇ ਨਾਲ ਦਾਲ ਸਬਜ਼ੀ ਦਿੱਤੀ ਜਾਂਦੀ ਹੈ, ਰੋਟੀ ਦਿੱਤੀ ਜਾਂਦੀ ਹੈ, ਪਾਣੀ ਦੀਆਂ ਬੋਤਲਾਂ ਤੱਕ ਜਿਹੜੀਆਂ ਉਹ ਵੰਡੀਆਂ ਜਾਂਦੀਆਂ ਨੇ। ਬੜੇ ਲੋਕ ਇੱਥੇ ਸਿੱਖ ਸੰਗਤ ਦਾ ਧੰਨਵਾਦ ਵੀ ਕਰਕੇ ਜਾਂਦੇ ਨੇਗੇ, ਕਿਉਂਕਿ ਬੜਾ ਹੀ ਦੂਰ ਦਾ ਜਿਹੜਾ ਇਹ ਸਫ਼ਰ ਹੁੰਦਾ ਹੈਗਾ। ਹਰ ਸ਼ੁੱਕਰਵਾਰ ਨੂੰ ਤੁਸੀਂ ਦੁਬਾਰਾ ਨੋਟ ਕਰ ਸਕਦੇ ਹੋਗੇ ਕਿ ਹਰ ਸ਼ੁੱਕਰਵਾਰ ਨੂੰ ਜਿਹੜਾ ਇਹ ਟ੍ਰੇਨ Shri Hazur Sahib ਦੇ ਲਈ ਜਾਂਦੀ ਹੈ। ਤੁਸੀਂ ਸੇਵਾ ਕਰਨ ਦੇ ਲਈ ਵੀ ਇੱਥੇ ਪਹੁੰਚ ਸਕਦੇ ਹੋਗੇ। ਗੁਰੂ ਘਰ ਤੋਂ ਲੰਗਰ ਬਣ ਕੇ ਤਿਆਰ ਹੁੰਦਾ ਹੈਗਾ ਤੇ ਫਿਰ ਰੇਲਵੇ ਸਟੇਸ਼ਨ ਦੇ ਉੱਤੇ ਸਮੇਂ ਅਨੁਸਾਰ ਪਹੁੰਚਾ ਦਿੱਤਾ ਜਾਂਦਾ ਹੈਗਾ।
ਇਹ ਸੇਵਾ ਜਿਹੜੀ ਕੇਵਲ ਸਿੱਖ ਧਰਮ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ ਕਿ ਬਿਨਾਂ ਭੇਦਭਾਵ ਦੇ ਸਿੱਖ ਸੰਗਤ ਲੋਕਾਂ ਦੀ ਸੇਵਾ ਕਰਦੀ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਦਾਸ ਹਰਵਿੰਦਰ ਸਿੰਘ, ਮੈਨੇਜਰ, ਗੁਰਦੁਆਰਾ ਧਮਤਾਨ ਸਾਹਿਬ।
ਜਿਹੜਾ ਇੱਥੇ ਟ੍ਰੇਨ ਰੁਕਦੀ ਹੈਗੀ ਸਟੇਸ਼ਨ ਦੇ ਉੱਤੇ, ਧਮਤਾਨ ਸਾਹਿਬ ਸਟੇਸ਼ਨ ਤੇ, ਕਿੰਨੇ ਦਿਨ ਇਹ ਟ੍ਰੇਨ ਰੁਕਦੀ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਟ੍ਰੇਨ ਹਰ ਸ਼ੁੱਕਰਵਾਰ 4:58 ਤੇ ਸ਼ਾਮ ਨੂੰ ਰੁਕਦੀ ਹੈ। 2 ਮਿੰਟ ਦਾ ਵੈਸੇ ਠਹਿਰਾਵ ਹੈ, ਪਰ ਸੰਗਤ ਦੇ ਸਹਿਯੋਗ ਨਾਲ ਗੁਰਦੁਆਰਾ ਧਮਤਾਨ ਸਾਹਿਬ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ, ਸੰਗਤ ਵੱਲੋਂ ਪਾਣੀ ਦੀ ਸੇਵਾ ਕੀਤੀ ਜਾਂਦੀ ਹੈ ਤੇ 2 ਮਿੰਟ ਤੋਂ ਜ਼ਿਆਦਾ ਵੀ ਰੁਕ ਜਾਂਦੀ, 5 ਮਿੰਟ ਤੱਕ ਰੁਕ ਜਾਂਦੀ ਹੈ।
ਹਰ ਸ਼ੁੱਕਰਵਾਰ ਲੰਗਰ ਲਾਇਆ ਜਾਂਦਾ?
ਹਾਂਜੀ ਜੀ, ਹਰ ਸ਼ੁੱਕਰਵਾਰ ਨੂੰ ਗੁਰਦੁਆਰਾ ਸਾਹਿਬ ਵੱਲੋਂ ਲੰਗਰ ਜਿਹੜਾ ਸੰਗਤ ਵਾਸਤੇ, ਯਾਤਰੀਆਂ ਵਾਸਤੇ ਦਿੱਤਾ ਜਾਂਦਾ ਟ੍ਰੇਨ ਦੇ ਵਿੱਚ।
ਜਿਹੜੀਆਂ ਸੰਗਤਾਂ ਨੂੰ ਹਜੇ ਤੱਕ ਇਹਦੇ ਬਾਰੇ ਜਾਣਕਾਰੀ ਨਹੀਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ, ਉਹਨਾਂ ਨੂੰ ਇਹ ਹੀ ਹੈ ਕਿ ਗੁਰਦੁਆਰਾ ਧਮਤਾਨ ਸਾਹਿਬ ਜਿਹੜਾ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਿਉੜੀ ਦਾ ਵਰ ਦਿੱਤਾ ਹੈ ਤੇ ਇੱਥੋਂ ਦਰਸ਼ਨ ਕਰਕੇ ਸੰਗਤ ਜਿਹੜੀ ਹੈ ਸੱਚਖੰਡ ਜਾਂਦੀ ਹੈ ਤੇ ਸੰਗਤ ਨੂੰ ਇਹੀ ਬੇਨਤੀ ਹੈ ਕਿ ਦਰਸ਼ਨ ਕਰੇ, ਇੱਥੋਂ ਟ੍ਰੇਨ ਦੀ ਟਿਕਟ ਬੁੱਕ ਕਰਾਏ ਤੇ ਇੱਥੋਂ ਸੱਚਖੰਡ ਦੀ ਯਾਤਰਾ ਲਈ ਜਾਏ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਗੋਲਡੀ ਚੀਮਾ, ਮੂਣਕ ਤੋਂ ਜੀ।
ਤੇ ਉਰੇ ਜਿਹੜਾ ਧਮਤਾਨ ਸਾਹਿਬ ਟ੍ਰੇਨ ਰੁਕਣ ਲੱਗੀ ਹੈ Shri Hazur Sahib ਜਾਣ ਵਾਲੀ, ਪਹਿਲਾਂ ਟ੍ਰੇਨ ਨਹੀਂ ਰੁਕਦੀ ਸੀ ਇਹਦੇ ਬਾਰੇ ਜਾਣਕਾਰੀ ਦਿਓ।
ਜੀ। ਇਹ ਬੜੀ ਸੰਗਤ ਦੀ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ, ਗੁਰੂ ਤੇਗ ਜੀ ਦੀ ਕਿਰਪਾ ਨਾਲ ਇੱਥੇ ਟ੍ਰੇਨ ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਸ਼ਾਮ ਨੂੰ 4:58 ਤੇ ਰੁਕਦੀ ਏ। ਬੜੀ ਮੈਨੇਜਮੈਂਟ ਦੀ ਸੇਵਾ ਨਾਲ ਤੇ ਸੰਗਤ ਦੀ ਸੇਵਾ ਨਾਲ ਲੰਗਰ ਦੀ ਤੇ ਪਾਣੀ ਦੀ ਸੇਵਾ ਹੁੰਦੀ ਹੈ। ਤੇ ਆਪ ਦੇ ਮਾਧਿਅਮ ਨਾਲ ਕਹਿਣਾ ਚਾਹੁੰਦੇ ਹਾਂ ਜੀ, ਹੋਰ ਇਲਾਕੇ ਦੀ ਵੱਧ ਤੋਂ ਵੱਧ ਸੰਗਤ ਇੱਥੇ ਸਹਿਯੋਗ ਕਰੇ, ਨਾਲ ਸੇਵਾ 'ਚ ਆਪਣੀ ਹਾਜ਼ਰੀ ਭਰੇ।